ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੀਰਾ ਢਿੱਲੋਂ। ਚੱਲੇ ਸੀ ਪੱਠੇ ਵੱਢਣ, ਜਾਣੀ ਆਪਣਾ ਚਾਹ ਪੀ ਕੇ ਜਿਹੜਾ ਰੋਜ਼ ਵਾਲਾ ਕੰਮ ਆ, 8, 8:30 ਵਜੇ ਜਾਣੀ ਆਪਣਾ ਇਹ ਪਹਿਲਾ ਕੰਮ ਹੁੰਦਾ, ਜਾਣੀ ਜਿਹੜਾ ਆਪਾਂ ਕਰਨਾ ਪੱਠਿਆਂ ਵਾਲਾ। ਤੇ ਚੱਲੇ ਆਂ ਫਿਰ ਹੁਣ ਖੇਤ ਤੇ ਦਿਖਾਉਂਦੇ ਆ ਫਿਰ ਕਿਵੇਂ ਵੱਢੇ ਪੱਠੇ। ਪੱਠੇ ਵੱਢਣ ਲੱਗ ਗਏ ਆ, ਦੇਖ ਸਕਦੇ ਆ ਮਸ਼ੀਨ ਚੱਲਦੀ ਆ ਤੇ ਪੱਠੇ ਮਗਰ ਨੂੰ ਡਿੱਗੀ ਜਾਂਦੇ ਆ। ਤੇ ਇਹ ਸੁਬਾਹ ਦਾ ਆਪਣਾ ਜਾਣੀ ਰੋਜ਼ ਵਾਲਾ ਕੰਮ ਆ ਜਿਹੜਾ ਇਹ ਡੇਲੀ ਕਰਨਾ ਹੀ ਕਰਨਾ ਆਪਾਂ। 8, 8:30 ਵਜੇ ਜਾਣੀ ਪੱਠਿਆਂ ਦਾ ਕੰਮ ਨਿਬੜ ਜਾਂਦਾ ਆਪਣੇ। ਤੇ ਇਕੱਠੇ ਵੀ ਇਹਦੇ ਨਾਲ ਹੀ ਕਰ ਦਈਦੇ ਆ, ਜਾਣੀ ਪੱਲੀ 'ਚ ਪਾ ਦਈਦੇ ਆ। ਤੇ ਅੱਜ ਥੋੜ੍ਹਾ ਜਿਹਾ ਚੱਕਰ ਸੀਗਾ, ਕੈਮਰਾਮੈਨ ਮੇਰੇ ਕੋਲੇ ਹੈ ਨਹੀਂ ਸੀ ਕੋਈ, ਤੇ ਵੀਡੀਓ ਫਿਰ ਆਪ ਹੀ ਬਣਾਉਣੀ ਪੈ ਗਈ। ਤੇ ਕਰ ਦਿੰਦੇ ਆ ਫਿਰ ਵੀ ਸੈੱਟ ਕੰਮ, ਕੋਈ ਗੱਲ ਨਹੀਂ। ਤੇ ਦੇਖ ਸਕਦੇ ਆ ਪੱਲੀਆਂ 'ਚ ਜਾਣੀ ਇਕੱਠੇ ਕਰਕੇ ਮਸ਼ੀਨ ਵਾਲੇ ਹੀ ਪਾ ਦਈਦੇ ਆ। ਤੇ ਸੁਬਾਹ ਸੁਬਾਹ ਠੰਡ ਹੁੰਦੀ ਆ, ਫਿਰ ਟਾਈਮ ਲੱਗਦਾ ਵਾ ਪਾਉਣ ਨੂੰ ਪੱਠੇ, ਤੇ ਮੋਟਾ ਮੋਟਾ ਕੰਮ ਜਾਣੀ ਨਿਬੜ ਜਾਂਦਾ। ਤੇ ਦੇਖ ਸਕਦੇ ਆ ਢੇਰੀਆਂ ਛੋਟੀਆਂ ਛੋਟੀਆਂ ਲਾ ਕੇ ਮੂਹਰੇ ਵਿਛਾ ਲੈਣੀ ਆ ਪੱਲੀ। ਤੇ ਠਾਰੀ ਦਾ ਕੰਮ ਆ ਥੋੜ੍ਹਾ ਜਿਹਾ, ਫਿਰ ਤੰਗਲੀ ਚਲਾਉਣੀ ਔਖੀ ਲੱਗਦੀ ਆ। ਤੇ ਬਾਕੀ ਇਕੱਠੇ ਤਾਂ ਕਰਨੇ ਹੀ ਹੁੰਦੇ ਆ ਮਸ਼ੀਨ ਨਾਲ ਪਹਿਲਾਂ ਵੀ ਆਪਾਂ, ਤੇ ਮੂਹਰੇ ਫਿਰ ਪੱਲੀ ਲਾ ਦਈਦੀ ਆ। ਦੇਖ ਸਕਦੇ ਆ ਤੁਸੀਂ, ਜਾਣੀ ਕੰਮ ਖਿੱਚਤਾ ਵਾ ਪੂਰਾ। 15 ਕੁ ਮਿੰਟ ਲੱਗਦੇ ਆ 10 ਕੁ ਭਰੀਆਂ ਨੂੰ, ਜਾਣੀ ਵੱਢਣ ਤੋਂ ਪੱਲੀਆਂ 'ਚ ਪਾਉਣ ਤੱਕ। ਇਕੱਲਾ ਫਿਰ ਚੱਕਣ ਵਾਲਾ ਕੰਮ ਰਹਿ ਜਾਂਦਾ ਵਾ। ਦੇਖ ਸਕਦੇ ਆ ਜਾਣੀ ਖਿਲਾਰਦੀ ਨਹੀਂ ਮਸ਼ੀਨ, ਬਿਲਕੁਲ ਸਾਫ਼ ਕਰੀ ਆਉਂਦੀ ਹੈ ਥੱਲੇ ਟਾਇਰਾਂ ਕੋਲੇ। ਤੇ ਮੂਹਰੇ ਪੱਠੇ ਤੁਰ ਪੈਂਦੇ ਆ। ਜਾਣੀ ਪੱਠਿਆਂ ਦਾ ਕੰਮ ਜਿਹੜਾ ਇਹੀ ਵੱਡਾ ਹੁੰਦਾ, ਵੱਢ ਕੇ ਚੱਕ ਕੇ ਲਿਆਉਣ ਦਾ, ਤੇ ਇਹ ਆਪਣੇ ਜਾਣੀ ਮਸ਼ੀਨ ਹੀ ਕਰ ਦਿੰਦੀ ਆ। ਜਾਣੀ ਤੇਲੇ ਪੱਠਿਆਂ 'ਚ ਕੋਈ ਡਰ ਨਹੀਂ ਗਾ, ਜਾਣੀ ਹੱਥ ਨਹੀਂ ਠਰਨਗੇ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸੁਬਾਹ ਸੁਬਾਹ ਹੱਥ ਠਰਦੇ ਆ ਜਦੋਂ ਪੱਠੇ ਵੱਢਦੇ ਆ, ਤੇ ਤਿਆਰੀ ਨੂੰ ਹੀ ਲੱਗ ਜਾਂਦੇ ਆ 15-20 ਮਿੰਟ ਤਾਂ ਜਦੋਂ ਪੱਠੇ ਵੱਢਣੇ ਹੋਣ, ਐਵੇਂ ਆਸੇ ਪਾਸੇ ਜੇ ਝਾਕੀ ਜਾਂਦੇ ਹੁੰਦੇ ਆਪਾਂ, ਤੇ ਜਾਣੀ ਕੰਮ ਨਿਬੜ ਜਾਂਦਾ ਮਸ਼ੀਨ ਨਾਲ। ਤੇ ਇਕੱਲੇ ਜਾਣੀ ਪੱਲੀਆਂ ਹੀ ਚੱਕਣੀਆਂ ਆਪਾਂ ਬੰਨ੍ਹ ਕੇ, ਬਾਕੀ ਕੰਮ ਸਾਰਾ ਮਸ਼ੀਨ ਨੇ ਕਰ ਦੇਣਾ ਵਾ। ਕੋਈ ਥੱਲੇ ਰਹਿਣ ਨਹੀਂ ਦਿੰਦੀ ਇਹ ਬਿਲਕੁਲ ਵੀ ਪੱਠੇ। ਦੇਖਿਆ ਤੁਸੀਂ, ਸੱਤ ਅੱਠ ਭਰੀਆਂ, 15 ਕੁ ਮਿੰਟ ਲੱਗੇ ਸਾਨੂੰ ਘਰੇ ਆਉਣ ਤੋਂ ਹੁਣ ਤੱਕ। ਤੇ ਪੱਲੀਆਂ 'ਚ ਜਾਣੀ ਲੋਡ ਕਰਤੇ ਆ ਪੱਠੇ ਪੂਰੇ।
ਇੱਕ ਭਰੀ ਵੱਧ ਗਈ ਸੀਗੀ, ਪੱਲੀ ਘੱਟ ਲੈ ਕੇ ਆਏ ਸੀਗੇ ਤੇ ਹੁਣ ਸਿੱਧੀ ਹੋਈ ਲੋਡ ਕਰ ਦਾਂਗੇ ਰੇਹੜੇ ਦੇ ਉੱਪਰ। ਤੇ ਧੁੰਦ ਤੁਸੀਂ ਦੇਖ ਸਕਦੇ ਆ ਪੂਰੀ ਆ। ਤੇ ਕੱਲ੍ਹ ਮਾੜੀ ਜਿਹੀ ਧੁੱਪ ਨਿਕਲੀ ਸੀ ਵੈਸੇ, ਨਿੱਘ ਜਿਹਾ ਸੀਗਾ 2 ਕੁ ਘੰਟੇ ਦੁਪਹਿਰੇ ਜੇ, ਤੇ ਉਦੂੰ ਬਾਅਦ ਹੋ ਗਿਆ ਬੱਦਲ ਫੇਰ। ਤੇ ਬਾਕੀ ਦੇਖਦੇ ਆ, ਅੱਜ ਧੁੱਪ ਨਿਕਲੀ ਤਾਂ ਚੱਲਦੇ ਆ ਖੇਤ ਨੂੰ, ਫਿਰ ਕਰਾਂਗੇ ਕਣਕ ਤੇ ਸਪਰੇਅ ਮੈਗਨੀਜ਼ ਦੀ ਦੁਬਾਰਾ ਕਰਨੀ ਆ। ਕੰਮ ਖਤਮ ਹੋ ਗਿਆ ਵਾ ਤੇ ਕਰਦੇ ਆ ਫਿਰ ਪੱਲੀਆਂ ਲੋਡ ਹੁਣ। ਇਹ ਫਿਰ ਖੁੱਲ੍ਹੇ ਹੀ ਰੱਖ ਲਏ ਸੀਗੇ, ਭਰੀ ਕਿ ਇੱਕ ਵੱਧ ਗਈ ਸੀ ਆਪਣੀ। ਤੇ ਝੰਡੇ ਲਾਏ ਸੀਗੇ, ਫਿਰ ਰੇਹੜੇ ਤੇ ਵੀ ਲਾਤਾ ਸੀ ਆਪਣੇ। ਤੇ ਚੱਕਦੇ ਆ ਪੱਲੀਆਂ ਫਿਰ ਹੁਣ। ਹੁਣ ਹੱਥਾਂ ਨੇ ਥੋੜ੍ਹਾ ਜਿਹਾ ਕੰਮ ਕਰਨਾ ਜਾਣੀ, ਜਿਵੇਂ ਆਪਾਂ ਠਾਰੀ ਜਿਹੀ ਵਾਲਾ ਕਹਿ ਦਿੰਦੇ ਆ। ਤੇ ਨਹੀਂ ਵੱਢਣ ਵਾਲਿਆਂ ਤੇ ਜ਼ਿਆਦੇ ਹੱਥ ਕੰਡਮ ਹੁੰਦੇ ਆ ਹਜੇ, ਕਿਉਂਕਿ ਠੰਡ ਮੰਨਣ ਲੱਗ ਜਾਂਦੇ ਆ ਹੱਥ। ਦੇਖ ਸਕਦੇ ਆ ਧੁੰਦ ਕਿੰਨੀ ਆ ਤੇ ਤੇਲ ਵੀ ਕਾਫੀ ਆ ਪੱਠਿਆਂ ਤੇ। ਜੇ ਇਹੀ ਦਾਤੀ ਨਾਲ ਵੱਢਣੇ ਹੋਣ ਤੇ ਪ੍ਰੋਬਲਮ ਹੋ ਜਾਂਦੀ ਆ, ਇੱਕ ਤਾਂ ਹੱਥ ਠਰਦੇ ਹੁੰਦੇ ਆ, ਜਾਣੀ ਹੱਥ ਤਾਂ ਐਂ ਹੋ ਜਾਂਦੇ ਜਿਵੇਂ ਵੱਢਣ ਵਾਲੇ ਹੁੰਦੇ ਆ। ਤੇ ਮਸ਼ੀਨ ਤੇਲ ਵੀ ਝਾੜ ਦਿੰਦੀ ਆ ਵੈਸੇ। ਤੇ ਉਦੂੰ ਬਾਅਦ ਜਿਵੇਂ ਚੱਕਣੇ ਵੀ ਸੌਖੇ ਆ ਆਪਾਂ ਨੂੰ, ਮਸ਼ੀਨ ਉੱਦਾਂ ਹੀ ਇਕੱਠੇ ਕਰ ਦਿੰਦੀ ਆ। ਤੇ ਮੂਹਰੇ ਪੱਲੀਆਂ ਵਿਛਾ ਦੇਈ ਦੀਆਂ ਵਾ, ਜਦੋਂ ਅੰਦਾਜ਼ਾ ਜਿਹਾ ਹੋ ਜਾਂਦਾ ਵੀ ਇੱਕ ਪੱਲੀ ਹੋ ਗਈ ਆ, ਤੇ ਨਾਲ ਹੀ ਪਲਟੀ ਕਰ ਦਿੰਦੀ ਆ ਵਿੱਚ, ਤੇ ਪੱਲੀ ਖਿੱਚ ਦੇਣੀ ਆ ਸਾਈਡ ਤੇ ਆਪਾਂ ਉੱਦਾਂ ਹੀ। ਤੇ ਕੰਮ ਜਾਣੀ ਸੌਖਾ ਵਾ ਵੈਸੇ। ਜਦੋਂ ਦੀ ਮਸ਼ੀਨ ਲਿਆਂਦੀ ਆ ਆਪਣੇ, ਹੋ ਗਏ ਇਹਨੂੰ 5-6 ਸਾਲ ਹੋ ਗਏ ਲਿਆਂਦੀ ਨੂੰ ਮਸ਼ੀਨ ਨੂੰ, ਤੇ ਵਧੀਆ ਵਰਕ ਕਰ ਰਹੀ ਆ। ਜਿਹੜੇ 15 ਕੁ ਮਿੰਟ ਲੱਗੇ ਆ ਆਪਾਂ ਨੂੰ, ਤੇ ਦੇਖ ਸਕਦੇ ਆ ਕੰਮ ਹੋ ਗਿਆ ਖਤਮ ਆਪਣਾ। ਸੱਤ ਪੱਲੀਆਂ ਹੋਈਆਂ ਅੱਜ, ਕਿਉਂਕਿ ਵੱਧਦੀਆਂ ਘਟਦੀਆਂ ਰਹਿੰਦੀਆਂ, ਇੱਕ ਅੱਧੀ ਪੱਲੀ ਵੱਧ ਜਾਂਦੀ, ਕਦੇ ਘਟ ਜਾਂਦੀ ਆ, ਨਹੀਂ ਅੱਠ ਨੌ ਪੱਲੀਆਂ ਵੈਸੇ ਹੋ ਜਾਂਦੀਆਂ ਵਾ ਦੋ ਗੇੜਿਆਂ ਚੋਂ। ਤੇ ਚੱਲਦੇ ਆ ਫਿਰ ਹੁਣ ਘਰ ਨੂੰ, ਧੁੰਦ ਜਿਹੀ ਲਹਿ ਤੋਂ ਚੱਲਦੇ ਆ ਫਿਰ ਖੇਤ ਨੂੰ ਸਪਰੇਅ ਦਾ ਸਮਾਨ ਲੈ ਕੇ, ਆਉਣਗੇ ਬੰਦੇ ਫਿਰ ਸਪਰੇਅ ਕਰਨ। ਖੇਤ ਆ ਗਏ ਸੀਗੇ ਤੇ ਲਾਈਟ ਆ ਗਈ ਅੱਜ, ਦਿਨ ਦੀ ਵਾਰੀ ਆ। ਤੇ ਖਾਲ ਭਰਦੇ ਆ ਫਿਰ, ਆਉਂਦੇ ਆ ਸਪਰੇਅ ਵਾਲੇ ਬੰਦੇ ਆਪਣੇ ਫਿਰ, ਤੇ ਖਾਲਾਂ ਫਿਰ ਪਹਿਲਾਂ ਭਰ ਦਿੰਦੇ ਆ ਪਾਣੀ ਨੂੰ। ਤੇ ਲਾਈਟ ਦਾ ਵੈਸੇ ਕੋਈ ਬਾਹਲਾ ਭਰੋਸਾ ਜਿਹਾ ਨਹੀਂਗਾ, ਪਤਾ ਨਹੀਂ ਕਦੋਂ ਕੱਟ ਕੁੱਟ ਲੈਂਦੇ ਆ ਇਹ, ਕਿਉਂਕਿ ਧੁੰਦ ਜਿਹੀ ਸੀਗੀ, ਧੁੱਪ ਨਿਕਲੀ ਆ ਮਾੜੀ ਜਿਹੀ ਹੁਣ, ਤੇ ਦਿਨ ਜਿਹਾ ਹੋਇਆ ਸਾਫ਼। ਤੇ ਕਰਦੇ ਆ ਸਪਰੇਅ ਫਿਰ ਮੈਗਨੀਜ਼ ਦੀ, ਤੇ ਵਿੱਚ ਪਾਵਾਂਗੇ ਉਹਦੇ 18-18, ਤੇ ਉਹਦੇ ਨਾਲ ਤਾਕਤ ਜਿਹੀ ਮਿਲ ਜੂ ਮਾੜੀ ਜਿਹੀ। ਤੇ ਕਰਦੇ ਆ ਕੰਮ ਸ਼ੁਰੂ ਫਿਰ।
ਖਾਲ 'ਚ ਨੱਕੇ ਸਿੱਧੇ ਕਰ ਦਾਂਗੇ, ਕਣਕ ਵਾਲੇ ਬੰਦ ਕਰਕੇ ਪਾਣੀ ਨਾਲ ਖਾਲ ਭਰ ਲਾਂਗੇ ਸਾਰੀ ਫਿਰ। ਤੇ ਇੱਥੋਂ ਫਿਰ ਢੋਲੀਆਂ ਭਰਨੀਆਂ ਸੌਖੀਆਂ ਵਾ ਬੰਦਿਆਂ ਨੂੰ ਆਪਣਿਆਂ ਨੂੰ, ਕੰਮ ਛੇਤੀ ਨਿਬੜ ਜਾਂਦਾ ਪਾਣੀ ਕੋਲੇ ਹੋਣ ਕਾਰਨ। ਤੇ ਨੱਕੇ ਫਿਰ ਲਾ ਦਿੰਦੇ ਆ ਠੋਕ ਕੇ। ਤੇ ਲਾਈਟ ਆ ਗਈ, ਬਾਰੀ ਬਦਲੀ ਹੋ ਗਈ ਸੀਗੀ। ਤੇ ਧੁੱਪ ਵੀ ਚੜ੍ਹ ਗਈ ਆ, ਨਿੱਘ ਜਿਹਾ ਹੋ ਗਿਆ ਜਾਣੀ ਧੁੱਪ ਦਾ ਥੋੜ੍ਹਾ ਜਿਹਾ ਹਜੇ। ਬਾਕੀ ਤਾਜ਼ੇ ਪਾਣੀ ਦਾ ਫਾਇਦਾ ਵਾ, ਜਾਣੀ ਦਵਾਈ ਵਧੀਆ ਘੁਲ ਜਾਂਦੀ ਆ ਉਹਦੇ ਵਿੱਚ, ਕੋਸੇ ਜਿਹੇ ਪਾਣੀ ਵਿੱਚ। ਠੰਡੇ ਪਾਣੀ ਵਿੱਚ ਦਵਾਈ ਵੀ ਘੁਲਦੀ ਨਹੀਂ ਚੰਗੀ ਤਰ੍ਹਾਂ ਛੇਤੀ। ਜਾਣੀ ਵਧੀਆ ਹੋ ਗਿਆ ਵੀ ਲਾਈਟ ਆ ਗਈ, ਨਹੀਂ ਤਾਂ ਇਹੀ ਕੰਮ ਨੂੰ ਫਿਰ ਜਨਰੇਟਰ ਜਿਹਾ ਲਿਆਉਣਾ ਪੈਂਦਾ ਹੁੰਦਾ ਖਾਲਾਂ ਜਿਹੀਆਂ ਭਰਨ ਨੂੰ ਇਕੱਲੀਆਂ ਨੂੰ। ਤੇ ਚਲੋ ਅੱਜ ਟਾਈਮ ਸਿਰ ਜਾਣੀ ਲਾਈਟ ਆ ਗਈ ਆ ਤੇ ਦਿਨ ਖੁੱਲ੍ਹ ਗਿਆ ਵਾ। ਕਣਕ ਦੇਖ ਸਕਦੇ ਆ ਆਪਣੀ, ਜਾਣੀ ਜ਼ੋਰ ਲਾ ਰਹੀ ਆ ਵਧੀਆ। ਤੇ ਫੇਰ ਵੀ ਜਾਣੀ ਆਪਦੇ ਵੱਲੋਂ ਤਸੱਲੀ ਹੋ ਜਾਂਦੀ ਆ ਜੇ ਖਾਦ ਖੂਦ ਪੂਰੀ ਪਈ ਹੋਵੇ। ਇਹ ਆਪਣੀ ਆ ਗਈ ਮੈਗਨੀਜ਼, ਪਹਿਲਾਂ ਵੀ ਆਪਾਂ ਇਹੀ ਕੀਤੀ ਸੀ ਵੈਸੇ। ਤੇ ਨਾਲ ਹੈਗੀ 18-18, ਦੇਖ ਸਕਦੇ ਆ 18-18 ਜਾਣੀ ਪੈਕਿੰਗ ਵਿੱਚ ਜੰਮੇ ਪਏ ਆ ਰੋੜੇ ਵਾਂਗੂ। ਤੇ ਕੋਸੇ ਜਿਹੇ ਪਾਣੀ 'ਚ ਛੇਤੀ ਘੁਲ ਜਾਂਦੇ ਆ ਇਹ, ਨਹੀਂ ਤਾਂ ਪਾਣੀ ਠਰ ਜਾਂਦਾ ਥੋੜ੍ਹਾ ਜਿਹਾ, ਯੂਰੀਆ ਹੁੰਦਾ ਇਹਦੇ ਵਿੱਚ। ਇਹ ਆ ਗਈ ਮੈਗਨੀਜ਼, ਇਹ ਵੈਸੇ ਸੌਖੀ ਘੁਲ ਜਾਂਦੀ ਆ। ਤੇ ਘੋਲਣ ਵਾਲਾ ਕੰਮ ਜਾਣੀ ਚੰਗੀ ਤਰ੍ਹਾਂ ਕਰਨਾ ਪੈਂਦਾ, ਡਲੀ ਨਹੀਂ ਰਹਿਣੀ ਚਾਹੀਦੀ ਵਿੱਚ। ਨਰੈਣ ਲੱਗ ਗਿਆ ਵਾ ਪਾਣੀ ਪਾਉਣ ਢੋਲੀਆਂ ਦੇ ਵਿੱਚ। ਜਾਣੀ ਪੰਪ ਚੈੱਕ ਕਰ ਰਹੇ ਆ, ਜਾਣੀ ਫਸਿਆ ਫੁਸਿਆ ਨਾ ਹੋਵੇ ਨੋਜ਼ਲ 'ਚ ਕੁਛ, ਤੇ ਫਿਰ ਪ੍ਰੋਬਲਮ ਨਹੀਂ ਆਉਂਦੀ ਜਦੋਂ ਢੋਲੀ ਭਰ ਲਈ ਦੀ ਆ, ਕਿਉਂਕਿ ਦਵਾਈਆਂ ਦਵੂਈਆਂ ਕਈ ਵਾਰੀ ਜੰਮ ਜਾਂਦੀਆਂ ਵਾ। ਬਾਕੀ ਚਾਰ ਬੰਦਿਆਂ ਨਾਲ ਕੰਮ ਥੋੜ੍ਹਾ ਜਿਹਾ ਖਿੱਚਿਆ ਜਾਂਦਾ ਵਾ, ਚਾਰ ਢੋਲੀਆਂ ਇੱਕੋ ਵਾਰ ਕੰਮ ਖਿੱਚ ਦਿੰਦੀਆਂ ਜਾਣੀ, ਤੇ ਛੇਤੀ ਕੰਮ ਨਿਬੜ ਜਾਂਦਾ ਜਾਣੀ। ਫਿਰ ਦੇਖ ਸਕਦੇ ਆ ਜਾਣੀ ਚੜ੍ਹਾਅ ਪੂਰਾ ਚੜ੍ਹਦਾ ਇੱਕ ਦੂਜੇ ਦਾ ਉੱਪਰ। ਜਾਣੀ ਇਹੀ ਇੱਕ ਗੌਰ ਵਾਲੀ ਗੱਲ ਹੁੰਦੀ ਆ ਵੀ ਪਾੜਾ ਨਹੀਂ ਰਹਿਣਾ ਚਾਹੀਦਾ ਹੁੰਦਾ ਜੇ ਆਪਾਂ ਕਿਰਾਏ 'ਤੇ ਕਰਾਉਂਦੇ ਆ, ਤੇ ਬੰਦੇ ਇਹ ਪੂਰੇ ਗੁੱਡ ਆ ਜਾਣੀ।
ਤੇ ਕਣਕ ਦੇਖ ਸਕਦੇ ਆ, ਪੂਰੀ ਬਰੋਲੇ ਬਣੀ ਆਉਂਦੀ ਆ ਇਸ ਟਾਈਮ ਤਾਂ। ਤੇ ਰੇਹ ਪਾਵਾਂਗੇ ਇਹਨੂੰ ਹੁਣ ਇੱਕ ਅੱਧੇ ਦਿਨ ਨੂੰ ਦੂਜਾ ਰੇਹ, ਤੇ ਕੰਮ ਹੋ ਜੂ ਖਤਮ ਰੇਹ ਦਾ। ਇਹਦੇ ਨਾਲ ਨਾਲ ਕਰਨੀ ਆ ਸਪਰੇਅ ਆਪਾਂ, ਐਲ ਗ੍ਰਿਪ ਜਿਹੜਾ ਸਾਲਟ ਹੁੰਦਾ ਵਾ, ਤੇ ਵੱਟਾਂ ਦੇ ਨਾਲ ਨਾਲ ਹੀ ਕਰਨਾ ਪੱਕੀਆਂ ਦੇ, ਜਾਣੀ ਵਿੱਚ ਲੋੜ ਨਹੀਂ ਗੀ, ਵਿੱਚ ਸਾਫ਼ ਆ ਖੇਤ ਆਪਣਾ। ਤੇ ਸਾਰੇ ਤੇ ਖਰਚਾ ਕਰਨ ਦੀ ਲੋੜ ਨਹੀਂ, ਜਾਣੀ ਗੁੱਲੀ ਡੰਡਾ ਹੈ ਨਹੀਂ ਗਾ ਵਿੱਚ ਖੇਤ ਦੇ ਆਪਣੇ, ਕਿਉਂਕਿ ਆਲੂ ਵਾਲੇ ਖੇਤ ਆ ਇਹ। ਛੋਟੇ ਲੋਟ ਕਰਦੇ ਆ ਸਪਰੇਅ ਤੇ ਉੱਧਰੋਂ ਵਾਪਸ ਆ ਜਾਣਗੇ, ਜਾਣੀ ਜਾਣ ਆਉਣ ਕਰ ਲੈਂਦੇ ਆ ਇਹਦੇ ਨਾਲ। ਤੇ ਦੇਖ ਸਕਦੇ ਆ ਵਧੀਆ ਕੰਮ ਚੱਲ ਰਿਹਾ, ਜਾਣੀ ਧੁੱਪ ਦੇ ਚੱਲਦਾ ਕੰਮ, ਕਿਉਂਕਿ ਤੇਲ ਥੋੜ੍ਹੀ ਜਿਹੀ ਲਹਿਣੀ ਚਾਹੀਦੀ ਆ। ਜੇ ਤੇਲ ਲਹਿੰਦੀ ਨਹੀਂ ਤਾਂ ਸਪਰੇਅ ਦਾ ਬਾਹਲਾ ਫਾਇਦਾ ਜਿਹਾ ਨਹੀਂ ਹੁੰਦਾ, ਕਿਉਂਕਿ ਤੇਲ ਦੇ ਨਾਲ ਹੀ ਤਿਲਕ ਕੇ ਥੱਲੇ ਦਵਾਈ ਡਿੱਗ ਪੈਂਦੀ ਆ ਤੇ ਫਿਰ ਅਸਰ ਨਹੀਂ ਕਰਦੀ ਜ਼ਿਆਦਾ। ਪੱਤਿਆਂ 'ਤੇ ਅਸਰ ਕਰਨਾ ਸਪਰੇਅ ਨੇ, ਤੇ ਤੇਲ ਨਹੀਂ ਚਾਹੀਦੀ ਪੱਤਿਆਂ 'ਤੇ। ਤੇ ਦਿਨ ਦੇਖ ਕੇ ਕਰਨੀ ਚਾਹੀਦੀ ਆ ਸਪਰੇਅ, ਫਿਰ ਨਹੀਂ ਆਪਾਂ ਨੂੰ ਐਂ ਲੱਗਦਾ ਵੀ ਸਪਰੇਅ ਦਾ ਰਿਜ਼ਲਟ ਤਾਂ ਮਿਲਿਆ ਨਹੀਂ ਗਾ। ਬਸ ਚੱਕਰ ਸਾਰਾ ਇਹੀ ਪੈਂਦਾ ਮੌਸਮ ਦਾ। ਤੇ ਪੱਤੇ ਸੁੱਕਣੇ ਚਾਹੀਦੇ ਆ, ਜਾਣੀ 2-3 ਘੰਟੇ ਇਹਨੂੰ ਧੁੱਪ ਲੱਗੇ ਪੂਰੀ। ਹੁਣ ਜਾਣੀ 11:30 ਦਾ ਟਾਈਮ ਹੋਇਆ ਹੋਇਆ ਇਸ ਟਾਈਮ, ਤੇ ਸ਼ਾਮ ਤਾਈਂ ਧੁੱਪ ਰਹੂਗੀ ਤੇ ਅਸਰ ਕਰ ਜੂਗੀ ਪੱਤਿਆਂ 'ਤੇ ਪੂਰਾ। ਸਪਰੇਅ ਹੋ ਗਈ ਹੈ ਤੇ ਐਂਡ ਵਾਲੀਆਂ ਢੋਲੀਆਂ ਵਾ, ਖੇਤ ਜਾਣੀ ਹੋ ਗਿਆ ਖਤਮ। ਹੁਣ ਚੱਲਦੇ ਆ ਫਿਰ ਘਰ ਨੂੰ, ਹੁਣ ਦੇਖਦੇ ਆ ਕੋਈ ਹੋਰ ਕੰਮ ਕਰਨ ਵਾਲਾ ਤਾਂ ਉਹ ਕਰ ਲੈਂਦੇ ਆ। ਸਪਰੇਅ ਜਾਣੀ ਹੋ ਗਈ ਆ ਇੱਕ ਸਾਰ ਵਧੀਆ, ਕਿਉਂਕਿ ਸਪਰੇਅ ਨੂੰ ਬੰਦੇ ਇੱਕੋ ਜਿਹੇ ਚਾਹੀਦੇ ਆ, ਫਿਰ ਤਸੱਲੀ ਜਿਹੀ ਹੋ ਜਾਂਦੀ ਆ।
ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਵਾਲਾ ਬਟਨ ਦੱਬਣਾ ਨਹੀਂ ਭੁੱਲਣਾ, ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ।